ਸਲੋ ਜੀ, ਜਲੰਧਰ ਸਰਦਾਰ ਜੀ ਨੇ ਸੂਟਾਂ ਦੇ ਰੇਟਾਂ 'ਚ ਪਾ ਤੇ ਪਟਾਕੇ। ਜਿਹੜੇ ਬਾਜ਼ਾਰਾਂ ਦੇ ਵਿੱਚ ਮਿਲਦੇ ਅੱਠ ਅੱਠ ਹਜ਼ਾਰ ਦੇ ਸੂਟ, ਇੱਥੋਂ ਲੈ ਜਾਓ ਸਿਰਫ ਗਿਆਰਾਂ ਗਿਆਰਾਂ ਸੌ ਦੇ ਵਿੱਚ।
ਚੰਮ ਚਮਾਂਦੇ ਸੂਟ ਆ, ਚੰਮ ਚਮਾਂਦੇ। ਗਿਆਰਾਂ ਗਿਆਰਾਂ ਸੌ ਰੁਪਏ ਦੁਪੱਟੇ ਨਹੀਂ ਮਿਲਣੇ, ਅਸੀਂ ਗਿਆਰਾਂ ਗਿਆਰਾਂ ਸੌ ਰੁਪਏ ਪੂਰੇ ਸੂਟ ਦੇ ਰਹੇ ਆ, ਚੈੱਕ ਕਰੋ।
ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ, ਕੋਈ ਨੌ ਹਜ਼ਾਰ, ਗਿਆਰਾਂ ਗਿਆਰਾਂ ਸੌ ਚ, ਗਿਆਰਾਂ ਗਿਆਰਾਂ ਸੌ ਚ ਲੈ ਜਾਓ ਜੀ ਸੂਟ।
ਇਹ ਸਿਰਫ ਜਿਹੜੇ ਗਿਆਰਾਂ ਗਿਆਰਾਂ ਸੌ ਵਾਲੇ ਸੂਟ ਆ, ਸਿਰਫ ਉਹਨਾਂ ਭੈਣ ਭਰਾਵਾਂ ਲਈ ਆ ਜਿਹਨੇ ਇਸ ਵੀਡੀਓ ਦਾ ਸਕਰੀਨਸ਼ਾਟ ਦਿਖਾਊਗਾ, ਸ਼ੇਅਰ ਕੀਤਾ ਹੋਇਆ, ਤਾਂ ਇਹ ਗਿਆਰਾਂ ਸੌ ਰੁਪਏ ਦਾ ਸੂਟ।
ਦੇਖੋ ਜੀ, ਤੁਸੀਂ ਇੱਥੇ ਆ ਕੇ ਇੱਕ ਸੂਟ ਲੈਂਦੇ ਹੋ, ਅੱਠ ਹਜ਼ਾਰ ਦਾ ਸੂਟ ਤੁਹਾਨੂੰ ਗਿਆਰਾਂ ਸੌ ਦਾ ਮਿਲਣਾ। ਜੇ ਤੁਸੀਂ ਪੰਜ ਸੂਟ ਲੈਂਦੇ ਆ ਇਕਵੰਜਾ ਸੌ ਦੇ, ਦਸ ਸੂਟ ਲੈ ਲਓ ਤਾਂ ਤੁਹਾਨੂੰ ਦਸ ਹਜ਼ਾਰ ਦੇ ਦਵਾਂਗੇ। ਜੇ ਤੁਸੀਂ ਦਾਜਪੁਰ ਦੇ ਕੱਪੜਾ ਨਾਲ ਇੱਕੀ ਸੂਟ ਲੈਣੇ ਆ, ਵੀਹ ਹਜ਼ਾਰ ਰੁਪਏ ਦੇ ਵਿੱਚ ਦਵਾਂਗੇ। ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੰਗੇ ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਤੁਸੀਂ ਕਰ ਦਿਓ, ਭਾਵੇਂ ਤੁਸੀਂ ਕਰ ਦਿਓ, ਭਾਵੇਂ ਤੁਸੀਂ ਕਰ ਦਿਓ, ਜਿਹੜਾ ਵੱਧ ਸ਼ੇਅਰ ਕਰੂ, ਆਹ ਦੇਖ ਲਓ ਟੌਪ ਦਾ ਸੂਟ ਤੁਹਾਡੇ ਘਰ ਬਿਲਕੁਲ ਫ੍ਰੀ ਭੇਜ ਦਿਆਂਗੇ। ਆਹ ਸ਼ਰਾਰਾ ਇਹ ਬਾਜ਼ਾਰ ਦੇ ਵਿੱਚ ਮੈਂ ਬਾਰ-ਬਾਰ ਰੌਲਾ ਪਾ ਰਿਹਾ, ਅੱਠ ਅੱਠ, ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ, ਪਰ ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਗਿਆਰਾਂ ਸੌ ਦੇ ਵਿੱਚ। ਜਿਹੜਾ ਇੱਕ ਲੱਖ ਦਾ ਕੱਪੜਾ ਲੈਣਾ ਗਾਰੰਟੀ ਨਾਲ ਇਥੋਂ ਵੀਹ ਹਜ਼ਾਰ ਜਿੰਨੇ ਆ, ਦਬਾ ਦਬ ਸਕਰੀਨਸ਼ਾਟ ਸਾਨੂੰ ਭੇਜੀ ਜਾਓ। ਜਿਹੜਾ ਸਾਨੂੰ ਛੇਤੀ ਛੇਤੀ ਸਕਰੀਨਸ਼ਾਟ ਭੇਜੂਗਾ ਉਹਨੂੰ ਇਹ ਸੂਟ ਮਿਲ ਜਾਣੇ ਆ।
ਫਿਰ ਤੁਹਾਨੂੰ ਇਹ ਨਹੀਂ ਹੈ ਕੋਈ ਕੱਪੜਾ ਇੱਕ ਪ੍ਰਕਾਰ ਦਾ ਮਿਲਣਾ, ਕੋਈ ਗਿਆਰਾਂ ਸੌ ਰੁਪਏ ਦੀ ਰੇਂਜ ਦੇ ਬਰੋਕਟ ਲੈਣੀ ਬਰੋਕਟ ਮਿਲ ਜਾਣੀ, ਸਿਲਕ ਲੈਣੀ ਸਿਲਕ ਮਿਲ ਜਾਣੀ ਆ, ਇਟਾਲੀਅਨ ਲੈਣੀ ਇਟਾਲੀਅਨ ਮਿਲ ਜਾਣੀ, ਵੈਲਵਟ ਦੇ ਦੁਪੱਟੇ ਦੇ ਨਾਲ ਵੀ ਮਿਲ ਜਾਣੇ ਗਿਆਰਾਂ ਸੌ ਰੁਪਏ ਦੇ ਸੂਟ।
ਤੁਸੀਂ
ਇੱਦਾਂ ਦੇ ਹਜ਼ਾਰਾਂ ਲੱਖਾਂ ਹੀ ਡਿਜ਼ਾਈਨ ਮਿਲ ਜਾਣੇ ਆ। ਤੁਸੀਂ ਸਿਮਰਨ ਵੈਡਿੰਗ ਮਾਲ ਦੇ ਉੱਤੇ ਬੇਫਿਕਰੇ ਹੋ ਕੇ ਆ ਜਾਓ, ਕਿਸੇ ਗੱਲੋਂ ਵੀ ਵਰੀ ਕਰਨ ਦੀ ਲੋੜ ਨਹੀਂ ਹੈਗੀ। ਚਾਹੇ ਤੁਸੀਂ ਆਨਲਾਈਨ ਆਰਡਰ ਕਰਨਾ, ਨੀਚੇ ਲਿਖੇ ਨੰਬਰਾਂ ਦੇ ਉੱਤੇ ਕਾਲ ਕਰੋ, WhatsApp ਦੇ ਮਾਧਿਅਮ ਦੇ ਰਾਹੀਂ ਚਾਹੇ ਵੀਡੀਓ ਕਾਲ ਦੇ ਮਾਧਿਅਮ ਦੇ ਰਾਹੀਂ ਹਰ ਇੱਕ ਚੀਜ਼ ਮਿਲ ਜਾਣੀ ਆ ਤੁਹਾਨੂੰ, ਕਿਸੇ ਵੀ ਗੱਲੋਂ ਪਰਵਾਹ ਨਹੀਂ ਕਰਨੀ ਹੈਗੀ।
ਤੁਹਾਨੂੰ ਅਨਸਟਿਚ ਵੀ ਦੇਈ ਜਾਂਦੇ ਆ, ਸੈਮੀ ਸਟਿਚ ਵੀ ਦੇਈ ਜਾਂਦੇ ਆ।
ਕੱਪੜੇ ਇਟਾਲੀਅਨ ਵਰਕ, ਰਜਵਾੜੇ ਵਰਕਾਂ ਦੇ ਵਿੱਚ ਵੀ ਕਟ ਵਰਕ ਦੀਆਂ ਕਢਾਈਆਂ ਦੇ ਨਾਲ ਸਿਰਫ ਗਿਆਰਾਂ ਸੌ ਰੁਪਏ ਦਾ।
ਦੇਖੋ, ਬਾਜ਼ਾਰਾਂ ਦੇ ਵਿੱਚ ਤੁਹਾਨੂੰ ਲੁੱਟੀ ਜਾਂਦੇ ਆ ਦੁਕਾਨਦਾਰ ਡੰਮੀਆਂ ਦੇ ਲਾ ਲਾ ਕੇ ਇਦਾਂ ਦੇ ਸੂਟ, ਲਾਈਟਾਂ ਲੂਟਾਂ ਮਾਰ ਕੇ ਪੱਚੀ ਪੱਚੀ ਸੌ ਨਹੀਂ, ਪੱਚੀ ਪੱਚੀ ਹਜ਼ਾਰ ਵੀ ਮੰਗੀ ਜਾਂਦਾ, ਕੋਈ ਦਸ ਹਜ਼ਾਰ ਵੀ ਮੰਗੀ ਜਾਂਦਾ, ਕੋਈ ਅੱਠ ਹਜ਼ਾਰ ਵੀ ਮੰਗੀ ਜਾਂਦਾ, ਪਰ ਅਸੀਂ ਗਿਆਰਾਂ ਸੌ ਦੇ ਵਿੱਚ ਦੇਣਾ ਜੀ, ਗਿਆਰਾਂ ਸੌ ਚ।
ਹੁਣ ਤੁਸੀਂ ਚੈੱਕ,
ਆਹ ਗਲੇ ਦੇ ਕੰਮ, ਆਹ ਘੇਰੇ ਤੇ ਕੰਮ, ਫਰੰਟ ਬਾਹਾਂ ਦੇ ਕੰਮ, ਦੁਪੱਟੇ ਹੈਵੀ, ਰੇਟ ਅੱਠ ਹਜ਼ਾਰ ਬਾਜ਼ਾਰ ਦਾ, ਇਹ ਵੀ ਲੈ ਜਾਓ ਗਿਆਰਾਂ ਸੌ ਚ। ਤੁਸੀਂ ਜਦੋਂ ਰੈੱਡ ਸੂਟ ਮੰਗਦੇ ਆ ਤੇ ਇਕਵੰਜਾ ਸੌ, ਸੱਤ ਹਜ਼ਾਰ, ਦਸ ਦਸ ਹਜ਼ਾਰ ਰੁਪਇਆ ਦੁਕਾਨਦਾਰ ਮੰਗਦੇ ਆ, ਪਰ ਤੁਹਾਡੇ ਫਾਇਦੇ ਕਰਨੇ ਆ, ਠੋਕ ਕੇ ਕਰਨੇ ਆ। ਚੱਕੋ ਗਿਆਰਾਂ ਸੌ ਦੇ ਵਿੱਚ ਗਾਰੀਆਂ ਵਾਲੇ ਸੂਟ। ਭਾਵੇਂ ਵਿਆਹਾਂ ਸ਼ਾਦੀਆਂ ਤੇ ਚੱਲ ਜਾਓ, ਭਾਵੇਂ ਜਾਗੋਆਂ ਪਾਰਟੀਆਂ ਤੇ ਚੱਲ ਜਾਓ, ਭਾਵੇਂ ਚੱਲ ਜਾਓ ਜਿੱਥੇ ਮਰਜੀ, ਬਹਿਆ ਬਹਿਆ ਕਰਾ ਦੀ। ਸਿਮਰਨ ਵੈਡਿੰਗ ਮਾਲ ਜਲੰਧਰ ਸਰਦਾਰ ਜੀ ਦੁਕਾਨ ਤੇ ਆ ਜਾਓ ਛੇਤੀ। ਸਲੋ ਜੀ, ਜਲੰਧਰ ਸਰਦਾਰ ਜੀ ਨੇ ਸੂਟਾਂ ਦੇ ਰੇਟਾਂ 'ਚ ਪਾ ਤੇ ਪਟਾਕੇ। ਜਿਹੜੇ ਬਾਜ਼ਾਰਾਂ ਦੇ ਵਿੱਚ ਮਿਲਦੇ ਅੱਠ ਅੱਠ ਹਜ਼ਾਰ ਦੇ ਸੂਟ, ਇੱਥੋਂ ਲੈ ਜਾਓ ਸਿਰਫ ਗਿਆਰਾਂ ਗਿਆਰਾਂ ਸੌ ਦੇ ਵਿੱਚ। ਜਿਹੜਾ ਤੁਸੀਂ ਲੈਂਦੇ ਹੋ ਵਿਆਹ ਸ਼ਾਦੀ ਦਾ ਕੱਪੜਾ, ਦਾਜ ਮੀਟ ਦਾ ਕੱਪੜਾ, ਲੱਖ ਲੱਖ ਰੁਪਈਆ ਲਾਉਣੇ ਹੋ ਬਾਜ਼ਾਰਾਂ ਦੇ ਵਿੱਚ, ਲੱਖ ਰੁਪਏ ਵਾਲਾ ਕੱਪੜਾ ਤੁਹਾਨੂੰ ਸਿਰਫ ਦੇ ਦੇਣਾ ਪੰਦਰਾਂ ਹਜ਼ਾਰ ਦੇ ਵਿੱਚ। ਸਰਦਾਰ ਜੀ, ਬਾਜ਼ਾਰ ਦੇ ਵਿੱਚ ਕੋਈ ਅੱਠ ਹਜ਼ਾਰ, ਕੋਈ ਨੌ ਹਜ਼ਾਰ, ਤੁਸੀਂ ਕਹਿੰਦੇ ਹੋ ਗਿਆਰਾਂ ਸੌ ਚ ਲੈ ਜਾਓ, ਗਿਆਰਾਂ ਸੌ ਚ ਲੈ ਜਾਓ, ਇਹ ਕੀ ਚੱਕਰ?
ਮੈਂ ਕਿਹਾ ਅਸੀਂ ਗਿਆਰਾਂ ਸੌ ਜੇ ਕਿਹਾ ਤੇ ਗਿਆਰਾਂ ਸੌ ਜੇ ਦਵਾਂਗੇ ਵੀ, ਤੇ ਹਜ਼ਾਰਾਂ ਹੀ ਸੂਟ ਦੀ ਕੁਆਂਟੀਟੀ ਦੇ ਵਿੱਚ ਦਵਾਂਗੇ, ਇਦਾਂ ਦੀ ਗੱਲ ਨਹੀਂ ਹੋਣੀ। ਤੇ ਤੁਸੀਂ ਹੈਰਾਨ ਹੋਏ ਨਾ ਪ੍ਰਾਈਸ ਰੇਂਜਾਂ ਵੀ ਸੁਣ ਕੇ ਸਾਡੇ ਸਿਮਰਨ ਵੈਡਿੰਗ ਮਾਲ ਦੀਆਂ।
ਅਸੀਂ ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਊਗਾ, ਉਹਨੂੰ ਗਿਆਰਾਂ ਸੌ ਵਾਲੇ ਸੂਟਾਂ ਦੇ ਨਾਲ ਹੋਰ ਵੀ ਵੱਡੇ ਫਾਇਦੇ ਕਰਕੇ ਤੋਰਾਂਗੇ। ਜੇ ਕੋਈ ਭੈਣ ਭਰਾ ਪੰਜ ਸੂਟ ਲਊਗਾ, ਉਹਨੂੰ ਪੰਜ ਸੂਟ ਇਕਵੰਜਾ ਸੌ ਦੇ, ਤੇ ਗਿਆਰਾਂ ਸੂਟ ਲਊਗਾ, ਦਸ ਸੂਟ ਲਊਗਾ, ਸਮਝੋ ਦਸ ਹਜ਼ਾਰ ਰੁਪਏ ਦੇ ਸੂਟ ਪਊਗੇ ਉਹ।
ਸਰਦਾਰ ਜੀ, ਵੀਹ ਸੂਟ ਵੀ ਦੇ ਦਿਓ ਜੇ ਕਿਸੇ ਨੇ ਇੱਕੀ ਸੂਟ ਲੈਣੇ ਆ ਜੀ।
ਮੈਂ ਮੈਂ ਕਿਹਾ ਜੇ ਇੱਕੀ ਸੂਟ ਲਊਗਾ ਵੀਹ ਹਜ਼ਾਰ ਰੁਪਏ ਦੇ।
ਆਹ ਲਓ ਜੀ, ਬਹੁਤ ਵੱਡੇ ਧਮਾਕੇ ਪਾਤੇ ਆ। ਸੂਟ ਚੈੱਕ ਕਰ ਲਓ, ਬਹੁਤ ਸਾਰੇ ਹੈਵੀ ਹੈਵੀ। ਦੁਬਾਰੀ ਸੁਣ ਲਓ ਤੁਸੀਂ, ਤੁਸੀਂ ਇੱਥੇ ਆ ਕੇ ਇੱਕ ਸੂਟ ਲੈਂਦੇ ਹੋ, ਅੱਠ ਹਜ਼ਾਰ ਦਾ ਸੂਟ ਤੁਹਾਨੂੰ ਗਿਆਰਾਂ ਸੌ ਦਾ ਮਿਲਣਾ। ਜੇ ਤੁਸੀਂ ਪੰਜ ਸੂਟ ਲੈਂਦੇ ਆ ਇਕਵੰਜਾ ਸੌ ਦੇ, ਦਸ ਸੂਟ ਲੈ ਲਓ ਤਾਂ ਤੁਹਾਨੂੰ ਦਸ ਹਜ਼ਾਰ ਦੇ ਦੇਵਾਂਗੇ। ਜੇ ਤੁਸੀਂ ਦਾਜਪੁਰ ਦੇ ਕੱਪੜਾ ਨਾਲ ਇੱਕੀ ਸੂਟ ਲੈਣੇ ਆ, ਵੀਹ ਹਜ਼ਾਰ ਰੁਪਏ ਦੇ ਵਿੱਚ ਦਵਾਂਗੇ। ਆਹ ਚੀਜ਼ਾਂ ਚੈੱਕ ਕਰ ਲਓ, ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ, ਕੋਈ ਨੌ ਹਜ਼ਾਰ, ਗਿਆਰਾਂ ਗਿਆਰਾਂ ਸੌ ਚ, ਗਿਆਰਾਂ ਗਿਆਰਾਂ ਸੌ ਚ ਲੈ ਜਾਓ ਜੀ ਸੂਟ।
ਇਹ ਸਿਰਫ ਜਿਹੜੇ ਗਿਆਰਾਂ ਗਿਆਰਾਂ ਸੌ ਵਾਲੇ ਸੂਟ ਆ, ਸਿਰਫ ਉਹਨਾਂ ਭੈਣ ਭਰਾਵਾਂ ਲਈ ਆ ਜਿਹਨੇ ਇਸ ਵੀਡੀਓ ਦਾ ਸਕਰੀਨਸ਼ਾਟ ਦਿਖਾਊਗਾ, ਸ਼ੇਅਰ ਕੀਤਾ ਹੋਇਆ, ਤਾਂ ਇਹ ਗਿਆਰਾਂ ਸੌ ਰੁਪਏ ਦਾ ਸੂਟ।
ਦੇਖੋ ਜੀ, ਫਾਇਦਾ ਤੁਹਾਡਾ ਬਹੁਤ ਸਾਰਾ ਕਰਤਾ ਅੱਜ ਦੀ ਵੀਡੀਓ ਦੇ ਵਿੱਚ। ਜਿੰਨੇ ਵੀ ਸੂਟ ਦਿਖਾਉਣੇ ਆ, ਜਿਹੜਾ ਮਰਜ਼ੀ ਸੂਟ ਲੈ ਜਾਓ। ਜੇ ਸਿੰਗਲ ਸੂਟ ਲੈਣਾ ਤੁਹਾਨੂੰ ਗਿਆਰਾਂ ਸੌ ਦਾ ਦੇਣਾ, ਕੋਈ ਅੱਠ ਹਜ਼ਾਰ ਦਾ, ਕੋਈ ਨੌ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ, ਕੋਈ ਸੱਤ ਹਜ਼ਾਰ ਦਾ। ਗਿਆਰਾਂ ਗਿਆਰਾਂ ਸੌ ਜੀ, ਗਿਆਰਾਂ ਗਿਆਰਾਂ ਸੌ। ਸਰਦਾਰ ਜੀ ਨੇ ਸੂਟਾਂ ਦੇ ਰੇਟਾਂ ਦੇ ਰਿਕਾਰਡ ਹੀ ਤੋੜ ਦਿੱਤੇ ਹੈਗੇ ਆ ਜਲੰਧਰ 'ਚ ਬ੍ਰਾਂਡਰਸ ਰੋਡ ਤੇ। ਇਸ ਵੇਲੇ ਸਰਦਾਰ ਜੀ ਦੀ ਪੂਰੀ ਚਰਚਾ ਆ ਵੀ ਤੁਸੀਂ ਚੈੱਕ ਕਰ ਲਓ। ਸੂਟਾਂ ਦੇ ਤੁਹਾਨੂੰ ਅਸੀਂ ਕਲਰ ਵੀ ਬਹੁਤ ਸੋਹਣੇ ਦਿਖਾ ਰਹੇ ਆ, ਤੁਹਾਨੂੰ ਡਿਜ਼ਾਈਨ ਵੀ ਬਹੁਤ ਸੋਹਣੇ ਦਿਖਾ ਰਹੇ ਆ, ਵੈਰਾਈਟੀਆਂ ਆ ਤੁਸੀਂ ਚੈੱਕ ਕਰੋ। ਘੇਰੇ ਦੇ ਉੱਤੇ ਕੰਮ ਚੈੱਕ ਕਰ ਲਓ, ਕੋਈ ਸੱਤ ਹਜ਼ਾਰ, ਕੋਈ ਅੱਠ ਹਜ਼ਾਰ, ਪਰ ਗਿਆਰਾਂ ਸੌ 'ਚ ਦਵਾਂਗੇ ਵੀ।
ਤੁਸੀਂ ਦੇਖੋ, ਬਾਰਡਰ ਚੈੱਕ ਕਰੋ, ਕਿੱਡੇ ਭਾਰੇ ਭਾਰੇ ਚੌੜੇ ਚੌੜੇ ਬਾਰਡਰ ਆ, ਤੇ ਬਾਰਡਰਾਂ ਦੇ ਉੱਤੇ ਇਕੱਲੇ ਇੱਦਾਂ ਦੁਪੱਟੇ ਲੈਣ ਜਾਣੇ, ਇਕੱਲੇ ਦੁਪੱਟਿਆਂ ਦਾ ਸਕਰੀਨਸ਼ਾਟ ਲਓ। ਕਿਸੇ ਨੇ ਕਹਿਣਾ ਕੋਈ ਚਾਰ ਹਜ਼ਾਰ ਦਾ ਦੁਪੱਟਾ ਤੇ ਕਿਸੇ ਨੇ ਕਹਿਣਾ ਪੰਜ ਹਜ਼ਾਰ ਰੁਪਏ ਦਾ। ਇੱਥੇ ਸਿਮਰਨ ਵੈਡਿੰਗ ਮਾਲ ਤੇ ਇੱਕੋ ਹੀ ਰੇਟ ਪੈਣਾ, ਸਿਰਫ ਗਿਆਰਾਂ ਸੌ ਰੁਪਏ ਦਾ ਸੂਟ ਆ।
ਦੇਖੋ ਜੀ, ਸਰਦਾਰ ਜੀ ਨੇ ਵਾਕਈ ਸਾਰਾ ਬਾਜ਼ਾਰ ਹਿਲਾਤਾ, ਵੱਡੇ ਵੱਡੇ ਹੋਲਸੇਲਰ ਵੀ ਫਿਕਰਾਂ 'ਚ ਪੈ ਗਏ ਆ। ਆਹ ਚੈੱਕ ਕਰੋ, ਤੁਸੀਂ ਕਹਿਣਾ ਐਵੇਂ ਸੰਘਾ ਪਾੜੀ ਜਾਂਦੇ ਆ। ਆਹ ਰੇਟ ਚੈੱਕ ਕਰ ਲਓ, ਸੂਟ ਦੇ ਉੱਤੇ ਰੇਟ ਲੱਗਾ ਤਰਾਨਵੇਂ ਸੌ ਪੰਜਾਹ ਰੁਪਈਏ, ਪਰ ਤਰਾਨਵੇਂ ਸੌ ਪੰਜਾਹ ਨਹੀਂ ਲੈਣੇ। ਆਹ ਵੀ ਹੈਵੀ ਸੂਟ ਦੇਖੋ ਲੱਦਿਆ ਪਿਆ, ਗਿਆਰਾਂ ਸੌ ਰੁਪਏ ਦਾ ਦੇ ਦੇਣਾ ਜੀ, ਗਿਆਰਾਂ ਸੌ ਦਾ।
ਅਸੀਂ Saanjh Tv ਵਾਲੇ ਸਕਰੀਨਸ਼ਾਟ ਲਿੱਤਾ ਹੋਇਆ, ਤੁਹਾਨੂੰ ਇਹ ਸੂਟ ਗਿਆਰਾਂ ਸੌ ਰੁਪਏ ਦਾ ਮਿਲਣਾ। ਜਿਹੜਾ ਕੋਈ ਸੂਟ ਪੰਜ ਹਜ਼ਾਰ ਦਾ, ਕੋਈ ਨੌ ਹਜ਼ਾਰ ਦਾ, ਕੋਈ ਅੱਠ ਹਜ਼ਾਰ ਦਾ, ਕੋਈ ਛੇ ਹਜ਼ਾਰ ਦਾ, ਸਾਰੇ ਸੂਟ ਤੁਹਾਨੂੰ ਗਿਆਰਾਂ ਗਿਆਰਾਂ ਸੌ ਰੁਪਏ ਦੀ ਰੇਂਜ 'ਚ ਮਿਲਣੇ।
ਦੇਖੋ ਜੀ, ਬਹੁਤ ਸਾਰੇ ਲੋਕ ਸਾਨੂੰ Italy, German, France, England, Canada, America ਤੋਂ ਦੇਖ ਰਹੇ ਆ। ਦਬਾ ਦਬ ਸਕਰੀਨਸ਼ਾਟ ਸਾਨੂੰ ਭੇਜੀ ਜਾਓ। ਜਿਹੜਾ ਸਾਨੂੰ ਛੇਤੀ ਛੇਤੀ ਸਕਰੀਨਸ਼ਾਟ ਭੇਜੂਗਾ, ਉਹਨੂੰ ਇਹ ਸੂਟ ਮਿਲ ਜਾਣੇ ਆ। ਤੁਹਾਨੂੰ ਅਸੀਂ ਬਾਰ-ਬਾਰ ਕਹਿੰਦੇ ਆ, ਵਿਆਹਾਂ ਸ਼ਾਦੀਆਂ ਦੇਣੇ ਆ। ਤੁਹਾਡੇ ਪਿੰਡਾਂ 'ਚ ਵਿਆਹ ਸ਼ਾਦੀਆਂ, ਧੀਆਂ ਧਿਆਣੀਆਂ ਦੀ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਤੁਸੀਂ ਕੱਪੜਾ ਲੈ ਕੇ ਜਾਣਾ ਚਾਹੁੰਦੇ ਹੋ ਵਿਆਹ ਸ਼ਾਦੀਆਂ ਦਾ, ਤੇ ਤੁਸੀਂ ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ। ਅੱਠ ਹਜ਼ਾਰ ਵਾਲਾ ਸੂਟ ਗਿਆਰਾਂ ਸੌ 'ਚ ਲੈ ਕੇ ਜਾਓ, ਪੰਜ ਸੂਟ ਇਕਵੰਜਾ ਸੌ 'ਚ ਲੈ ਕੇ ਜਾਓ, ਦਸ ਸੂਟ ਦਸ ਹਜ਼ਾਰ 'ਚ ਲੈ ਕੇ ਜਾਓ। ਉਹ ਸ਼ਗਨ ਸਕੀਮ ਲਾਤੀ, ਇੱਕੀ ਸੂਟ ਵੀਹ ਹਜ਼ਾਰ 'ਚ ਦਵਾਂਗੇ ਭਾਰੇ ਭਾਰੇ। ਭੂਆ ਵੀ ਖੁਸ਼ ਕਰ ਦਿਓ, ਤਾਈ ਵੀ ਖੁਸ਼ ਕਰ ਦਿਓ, ਮਾਮੀ ਵੀ ਖੁਸ਼ ਕਰ ਦਿਓ।
ਫਿਰ ਤੁਹਾਨੂੰ ਇਹ ਨਹੀਂ ਹੈ ਕੋਈ ਕੱਪੜਾ ਇੱਕ ਪ੍ਰਕਾਰ ਦਾ ਮਿਲਣਾ, ਕੋਈ ਗਿਆਰਾਂ ਸੌ ਰੁਪਏ ਦੀ ਰੇਂਜ ਦੇ ਬਰੋਕਟ ਲੈਣੀ ਬਰੋਕਟ ਮਿਲ ਜਾਣੀ, ਸਿਲਕ ਲੈਣੀ ਸਿਲਕ ਮਿਲ ਜਾਣੀ ਆ, ਇਟਾਲੀਅਨ ਲੈਣੀ ਇਟਾਲੀਅਨ ਮਿਲ ਜਾਣੀ, ਵੈਲਵਟ ਦੇ ਦੁਪੱਟੇ ਦੇ ਨਾਲ ਵੀ ਮਿਲ ਜਾਣੇ ਗਿਆਰਾਂ ਸੌ ਰੁਪਏ ਦੇ ਸੂਟ।
ਤੁਸੀਂ ਚੈੱਕ ਕਰਿਓ, ਹਰ ਤਰ੍ਹਾਂ ਦੇ ਡਿਜ਼ਾਈਨ ਦੇਈ ਜਾਂਦੇ ਆ। ਤੁਹਾਨੂੰ ਬਾਰ-ਬਾਰ ਕਹਿ ਰਹੇ ਆ, ਇਹ ਕੋਈ ਲੋਟ ਨਹੀਂ, ਕੋਈ ਪੁਰਾਣਾ ਸਮਾਨ ਨਹੀਂ, ਡੀਲ ਦਿੱਤੀ ਡੀਲ। ਜਿੱਦਾਂ ਜਿੱਦਾਂ ਕੰਪਨੀਆਂ ਨਾਲ ਲੜ ਕੇ ਸਰਦਾਰ ਜੀ ਲਿਆ ਰਹੇ ਕੱਪੜਾ, ਉਦਾਂ ਹੀ ਤੁਹਾਨੂੰ ਦੇਈ ਜਾਂਦੇ ਆ। ਕਹਿੰਦੇ ਫਾਇਦਾ ਨਹੀਂ ਕਰਨਾ, ਲੁੱਟ ਨਹੀਂ ਕਰਨੀ, ਸਿਰਫ ਲੋਕਾਂ ਦੇ ਫਾਇਦੇ ਕਰਨੇ ਆ। ਆ ਵੀ ਚੈੱਕ ਕਰ ਲਓ ਤੁਸੀਂ। ਇੱਕ ਗੱਲ ਸੁਣ ਲਓ, ਆਉਣਾ ਤੁਸੀਂ ਬ੍ਰੈਂਡਰਸ ਰੋਡ ਤੇ ਆ। ਸਿਮਰਨ ਵੈਡਿੰਗ ਮਾਲ ਬਹੁਤ ਵੱਡਾ ਬ੍ਰਾਂਡ ਬਣ ਗਿਆ ਜੀ, ਬਹੁਤ ਵੱਡਾ ਬ੍ਰਾਂਡ ਸਿਮਰਨ ਵੈਡਿੰਗ ਮਾਲ। ਆ ਵੀ ਗਿਆਰਾਂ ਸੌ ਰੁਪਏ ਦਾ ਦੇ ਦੇਣਾ।
ਤੁਸੀਂ ਚੈੱਕ ਕਰਨਾ ਫਿਰ ਵਰਕ, ਫਿਰ ਸਾਰੇ ਕੱਪੜੇ ਇਟਾਲੀਅਨ ਵਰਕ, ਰਜਵਾੜੇ ਵਰਕਾਂ ਦੇ ਵਿੱਚ ਵੀ ਕਟ ਵਰਕ ਦੀਆਂ ਕਢਾਈਆਂ ਦੇ ਨਾਲ, ਜਿਹੜੇ ਇਦਾਂ ਦੇ ਕਟ ਵਰਕ ਦੇ ਵਿੱਚ ਨਾ ਆਉਂਦੇ ਨਾ ਪੈਂਤੀ ਸੌ, ਪੰਜ ਹਜ਼ਾਰ, ਅੱਠ ਹਜ਼ਾਰ, ਅਸੀਂ ਕੋਈ ਪੈਂਤੀ ਸੌ, ਪੰਜ ਹਜ਼ਾਰ, ਅੱਠ ਹਜ਼ਾਰ ਨਹੀਂ ਲੈਣਾ, ਸਿਰਫ ਗਿਆਰਾਂ ਸੌ ਰੁਪਏ ਦਾ।
ਪਰ ਭਾਜੀ ਤੁਹਾਡੇ ਆਲੇ ਦੁਆਲੇ ਕੀ ਸਾਰੇ ਜਲੰਧਰ ਦੇ ਦੁਕਾਨਦਾਰ ਫਿਕਰਾਂ 'ਚ ਪੈ ਗਏ ਆ। ਕਹਿੰਦੇ ਸਰਦਾਰ ਜੀ ਪਤਾ ਨਹੀਂ ਕਰੀ ਕੀ ਜਾਂਦੇ ਆ। ਕਹਿੰਦੇ ਗਿਆਰਾਂ ਗੁਰਾਂ ਸੌ 'ਚ ਸਾਨੂੰ ਤਾਂ ਮਿਲਦਾ ਹੀ ਪੱਚੀ ਪੱਚੀ ਸੌ ਦਾ ਸੂਟ ਖੁਦ ਨੂੰ ਆ।
ਭਾਜੀ ਆਪਾਂ ਸਿਰਫ ਭਰਾ ਭਰਾਵਾਂ ਦੇ ਵੱਡੇ ਫਾਇਦੇ ਕਰਨੇ ਆ, ਸਿਰਫ ਆਪਾਂ ਵੀ ਵੱਡੀ ਕੁਆਂਟੀਟੀ ਦੇ ਵਿੱਚ ਆਪਾਂ ਸਮਾਨ ਚੱਕ ਕੇ ਲੈ ਕੇ ਆਏ, ਆਪਾਂ ਆਪਣੇ ਸਾਰੇ ਭੈਣ ਭਰਾਵਾਂ ਦੇ ਦੱਬ ਕੇ ਫਾਇਦੇ ਕਰੀਏ। ਤੁਹਾਡੇ ਵੀਡੀਓ ਪਾਏ ਦਾ ਫਾਇਦਾ ਤਾਂ ਹੋਵੇ, ਪਤਾ ਲੱਗੇ ਲੈ ਵੀ ਗੱਲਬਾਤ ਬਣੀ ਆ।
ਆਹ ਲਓ ਜੀ, ਇੱਕ ਹੋਰ ਫਾਇਦਾ ਕਰ ਦਿੱਤਾ ਤੁਹਾਨੂੰ, ਅਨਸਟਿਚ ਵੀ ਦੇਈ ਜਾਂਦੇ ਆ, ਸੈਮੀ ਸਟਿਚ ਵੀ ਦੇਈ ਜਾਂਦੇ ਆ। ਆ ਚੈੱਕ ਕਰ ਲਓ, ਜਿੱਥੇ ਮਰਜ਼ੀ ਘੁੰਮ ਲਿਓ, ਫੋਟੋ ਖਿੱਚ ਲਓ, ਵੀਡੀਓ ਬਣਾ ਲਓ, ਜਿੱਥੇ ਮਰਜ਼ੀ ਚੱਲ ਜਾਓ। ਆ ਚੀਜ਼ਾਂ ਚੈੱਕ ਕਰੋ ਤੁਸੀਂ, ਸ਼ਰਾਰੇ ਸੂਟ ਦੇ ਰਹੇ ਆ ਤੁਹਾਨੂੰ ਗਿਆਰਾਂ ਗਿਆਰਾਂ ਸੌ ਦੇ ਵਿੱਚ, ਗਿਆਰਾਂ ਗਿਆਰਾਂ ਸੌ।
ਸਾਡੀ ਸਾਡੀ ਹੋਰ ਕੋਈ ਬ੍ਰਾਂਚ ਨਹੀਂ ਹੈ ਜਲੰਧਰ ਸ਼ਹਿਰ ਦੇ ਵਿੱਚ। ਸਿਮਰਨ ਵੈਡਿੰਗ ਮਾਲ ਦੇ ਸਰਦਾਰ ਜੀ ਦੀ ਸੱਚੀ ਸੁੱਚੀ ਹੁੱਟੀ ਇੱਕੋ ਹੀ ਆ, ਸੱਚੀ ਸੁੱਚੀ ਹੁੱਟੀ, ਤੇ ਕੋਈ ਵੀ ਦੂਸਰੀ ਬ੍ਰਾਂਚ ਸਾਡੇ ਸਿਮਰਨ ਵੈਡਿੰਗ ਮਾਲ ਦੇ ਵਿੱਚ ਨਹੀਂ ਆ ਜੀ।
ਜੇ ਸਰਦਾਰ ਜੀ ਦੀ ਦੁਕਾਨ ਹੈਗੀ ਆ ਤਾਂ ਬ੍ਰੈਂਡਰਸ ਰੋਡ ਤੇ ਸਭ ਤੋਂ ਪੁਰਾਣੀ, ਸਭ ਤੋਂ ਮਸ਼ਹੂਰ ਸਿਮਰਨ ਵੈਡਿੰਗ ਮਾਲ ਤੇ ਆ ਜਾਓ। ਆ ਚੈੱਕ ਕਰ ਲਓ ਸਰਦਾਰ ਜੀ ਦੇ ਆ ਗਲੇ ਦੇ ਕੰਮ, ਆ ਘੇਰੇ ਤੇ ਕੰਮ, ਫਰੰਟ ਬਾਹਾਂ ਦੇ ਕੰਮ, ਦੁਪੱਟੇ ਹੈਵੀ, ਰੇਟ ਅੱਠ ਹਜ਼ਾਰ ਬਾਜ਼ਾਰ ਦਾ, ਇਹ ਵੀ ਲੈ ਜਾਓ ਗਿਆਰਾਂ ਸੌ ਚ, ਗਿਆਰਾਂ ਸੌ ਚ, ਗਿਆਰਾਂ ਸੌ ਜੀ, ਗਿਆਰਾਂ ਸੌ ਚ। ਦੇਖੋ ਦੁਪੱਟੇ ਦੇਖੋ ਕਿੰਨੇ ਸੋਹਣੇ ਸੋਹਣੇ ਨਾਲ ਲਾਤੇ ਆ।
ਤੁਸੀਂ ਹੈਰਾਨ ਹੋਏ ਨਾ, ਇਦਾਂ ਦੀਆਂ ਬੇਸ਼ੁਮਾਰ ਵੈਰਾਈਟੀਆਂ ਮਿਲਣੀਆਂ। ਕੱਲੇ ਮਾਰਕੀਟ ਦੇ ਵਿੱਚ ਦੁਪੱਟੇ ਲੈਣ ਜਾਣਾ, ਕਿਸੇ ਨੇ ਕਹਿਣਾ ਪੱਚੀ ਸੌ ਰੁਪਏ ਦਾ ਦੁਪੱਟਾ ਤੇ ਕਿਸੇ ਨੇ ਕਹਿਣਾ ਤਿੰਨ ਹਜ਼ਾਰ ਰੁਪਏ ਦਾ। ਸਿਮਰਨ ਵੈਡਿੰਗ ਮਾਲ ਦੇ ਆਏ ਤੇ ਆ ਜਾਓ, ਸੂਟ ਵੀ ਲੈ ਕੇ ਜਾਓ, ਦੁਪੱਟਾ ਵੀ ਲੈ ਕੇ ਜਾਓ, ਸਲਵਾਰ ਵੀ ਲੈ ਕੇ ਜਾਓ, ਸਾਰਾ ਸੂਟ ਹੀ ਗਿਆਰਾਂ ਸੌ ਰੁਪਏ ਦਾ।
ਪਰ ਭਾਜੀ ਵਾਕਈ ਤੁਸੀਂ ਪਰੇਸ਼ਾਨ ਕਰਤਾ, ਮੈਂ ਤਾਂ ਹੈਰਾਨ ਆ। ਜਿਹੜਾ ਸੂਟ ਖਿਲਦਾ ਸਾਰਾ ਚੜ੍ਹਦੇ ਤੋਂ ਚੜ੍ਹਦਾ, ਕੱਪੜੇ ਵੀ ਟੌਪ ਟੌਪ ਦੇ, ਰੰਗ ਵੀ ਟੌਪ ਟੌਪ ਦੇ, ਰੇਟ ਤੁਸੀਂ ਮਿੱਟੀ ਦੇ ਭਾਅ ਕਰਤੇ ਆ।
ਮੈਂ ਕਿਹਾ ਆਪਾਂ ਫਾਇਦੇ ਕਰਨੇ ਸਾਰੇ ਭੈਣ ਭਰਾਵਾਂ ਦੇ। ਆਹ ਦੇਖੋ ਫਰੰਟ ਚੈੱਕ ਕਰੋ, ਕਿਸੇ ਨੂੰ ਕੋਈ ਇਦਾਂ ਦੀ ਕਢਾਈ ਕਢਾਣੀ ਆ, ਕੋਈ ਕਹੂਗਾ ਛੇ ਹਜ਼ਾਰ, ਕੋਈ ਕਹੂਗਾ ਪੈਂਹਠ ਸੌ, ਕੋਈ ਕਹੂਗਾ ਸੱਤ ਹਜ਼ਾਰ ਰੁਪਏ ਦਾ, ਤੇ ਅਸੀਂ ਸਿਰਫ ਸਿਮਰਨ ਵੈਡਿੰਗ ਮਾਲ ਦੇ ਉੱਤੇ ਆ ਜਾਓ, ਤੁਹਾਨੂੰ ਗਿਆਰਾਂ ਸੌ ਰੁਪਏ 'ਚ ਪੂਰਾ ਸੂਟ ਹੀ ਦੇ ਦੇਣਾ।
ਦੇਖੋ ਵੀ ਜਿਨ੍ਹਾਂ ਦੇ ਘਰ 'ਚ ਵਿਆਹ ਆ ਗਿਆ, ਕਿਸੇ ਨੇ ਰੈੱਡ ਸੂਟ ਲੈਣਾ, ਤੁਸੀਂ ਜਦੋਂ ਰੈੱਡ ਸੂਟ ਮੰਗਦੇ ਆ ਤੇ ਇਕਵੰਜਾ ਸੌ, ਸੱਤ ਹਜ਼ਾਰ, ਦਸ ਦਸ ਹਜ਼ਾਰ ਰੁਪਇਆ ਦੁਕਾਨਦਾਰ ਮੰਗਦੇ ਆ, ਪਰ ਤੁਹਾਡੇ ਫਾਇਦੇ ਕਰਨੇ ਆ, ਠੋਕ ਕੇ ਕਰਨੇ ਆ। ਚੱਕੋ ਗਿਆਰਾਂ ਸੌ ਦੇ ਵਿੱਚ ਦੁਪੱਟਾ ਚੈੱਕ ਕਰ ਲਓ। ਚੈਲੰਜ ਕਰਦੇ ਜੇ ਪੂਰੇ ਪੰਜਾਬ 'ਚ ਕੋਈ ਦੁਕਾਨਦਾਰ ਗਿਆਰਾਂ ਸੌ ਜੇ ਸੂਟ ਦੇ ਦੇਵੇ ਤੁਹਾਨੂੰ।
ਰੰਗ ਰੈੱਡ ਵੀ ਮਿਲ ਜਾਣਾ, ਮਜੰਟਾ ਵੀ ਮਿਲ ਜਾਣਾ, ਰਾਣੀ ਵੀ ਮਿਲ ਜਾਣਾ, ਵਾਈਨ ਵੀ ਮਿਲ ਜਾਣਾ, ਪਰਪਲ ਵੀ ਮਿਲ ਜਾਣਾ, ਰੰਗ ਸਾਰੇ ਮਿਲਣੇ ਆ ਇੱਕੋ ਹੀ ਛੱਤ ਦੇ ਨੀਚੇ, ਕਿਤੇ ਵੀ ਜਾਣ ਦੀ ਲੋੜ ਨਹੀਂ ਪੈਣੀ। ਤੁਸੀਂ ਸਿਮਰਨ ਵੈਡਿੰਗ ਮਾਲ ਦੇ ਉੱਤੇ ਪੈਰ ਰੱਖਤਾ, ਜਿਹੜਾ ਤੁਹਾਡਾ ਲੱਖ ਰੁਪਏ ਦਾ ਕੱਪੜਾ ਆਣਾ, ਮੈਂ ਤਜਰਬੇ ਨਾਲ ਕਹਿ ਸਕਦਾ ਤੀਹ ਹਜ਼ਾਰ ਰੁਪਏ ਦੇ ਵਿੱਚ ਬਣਾ ਕੇ ਭੇਜਾਂਗੇ।
ਆਹ ਦੇਖੋ ਜੀ, ਇੱਕ ਹੋਰ ਸੂਟ ਚੈੱਕ ਕਰ ਲਓ। ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ, ਇੱਥੇ ਪਿਛਲੀ ਵੀਡੀਓ ਦੇ ਵਿੱਚ ਰਿਕਾਰਡ ਟੁੱਟ ਗਿਆ ਸੀ, ਰਿਕਾਰਡ।
ਕੋਈ ਕਹਿੰਦਾ ਸਾਰੇ ਹੀ ਸੂਟ ਸਾਨੂੰ ਦੇ ਦਿਓ, ਕੋਈ ਕਹਿੰਦਾ ਸਾਰੇ ਹੀ ਸਾਨੂੰ ਦੇ ਦਿਓ, ਪਰ ਤੁਹਾਨੂੰ ਬੇਨਤੀ ਇਹ ਕਰ ਰਹੇ ਆ ਬਈ ਸਾਡੇ ਕੋਲ ਸਟਾਕ ਜਿਹੜਾ ਹੈਗਾ ਤੁਹਾਨੂੰ ਦਿਖਾਈ ਜਾਂਦੇ ਆ। ਜਿਹੜਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ, ਜਿਹੜਾ ਪਹਿਲਾਂ ਸ਼ਾਪ ਤੇ ਆ ਜਾਊਗਾ, ਜਿੱਦਾਂ ਜਿੱਦਾਂ ਵੀਡੀਓ ਦੇਖਦੇ ਆ ਇਦਾਂ ਹੀ ਸਵੇਰੇ ਉੱਠ ਕੇ ਸਿਮਰਨ ਵੈਡਿੰਗ ਮਾਲ ਜਲੰਧਰ ਬੈਂਡਰ ਰੋਡ ਤੇ ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਕੌਡੀਆਂ ਦੇ ਭਾਅ ਲੈ ਜਾਓ ਜੀ, ਕੌਡੀਆਂ ਦੇ ਭਾਅ ਕੱਪੜਾ ਲੈ ਜਾਓ।
ਚੈੱਕ ਕਰੋ ਦੁਪੱਟੇ ਬਨਾਰਸੀ, ਬਾਜ਼ਾਰੋਂ ਦੁਪੱਟੇ ਦਾ ਰੇਟ ਪੁੱਛਣਾ ਇਦਾਂ ਹੀ, ਉਹਨੂੰ ਕਹੋ ਢਾਈ ਮੀਟਰ ਦਾ ਖੁੱਲਾ ਡੁੱਲਾ ਪਿਓਰ ਦਾ ਬਨਾਰਸੀ ਡੋਲੇ ਦਾ ਦੁਪੱਟਾ ਦੇ, ਅਗਲੇ ਨੇ ਤੁਹਾਡੇ ਕੋਲ ਪੱਚੀ ਸੌ ਰੁਪਏ ਮੰਗ ਲੈਣਾ, ਅਸੀਂ ਪੱਚੀ ਸੌ ਨਹੀਂ ਲੈਣਾ, ਅਸੀਂ ਗਿਆਰਾਂ ਸੌ ਰੁਪਏ ਪੂਰਾ ਸੂਟ ਹੀ ਦੇ ਦੇਣਾ।
ਦੇਖੋ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਲੁੱਟੀ ਜਾਂਦੇ ਆ ਦੁਕਾਨਦਾਰ, ਡੰਮੀਆਂ ਦੇ ਲਾ ਲਾ ਕੇ ਇਦਾਂ ਦੇ ਸੂਟ ਲਾਈਟਾਂ ਲੂਟਾਂ ਮਾਰ ਕੇ ਪੱਚੀ ਪੱਚੀ ਸੌ ਨਹੀਂ, ਪੱਚੀ ਪੱਚੀ ਹਜ਼ਾਰ ਵੀ ਮੰਗੀ ਜਾਂਦਾ, ਕੋਈ ਦਸ ਹਜ਼ਾਰ ਵੀ ਮੰਗੀ ਜਾਂਦਾ, ਕੋਈ ਅੱਠ ਹਜ਼ਾਰ ਵੀ ਮੰਗੀ ਜਾਂਦਾ, ਪਰ ਅਸੀਂ ਗਿਆਰਾਂ ਸੌ ਦੇ ਵਿੱਚ ਦੇਣਾ ਜੀ, ਗਿਆਰਾਂ ਸੌ ਚ।
ਹੁਣ ਤੁਸੀਂ ਚੈੱਕ ਕਰ ਲਓ, ਕਿਹੜਾ ਸੋਚ ਲੂਗਾ ਇਦਾਂ ਦੇ ਦੁਪੱਟੇ ਦੇ ਨਾਲ ਗਿਆਰਾਂ ਸੌ ਰੁਪਏ ਦਾ ਸੂਟ, ਕਿਤੇ ਖੇਡ ਪਈ ਹੈ ਇਦਾਂ ਦੇ ਸੂਟ ਇਦਾਂ ਦੇ ਦੁਪੱਟਿਆਂ ਦੇ ਨਾਲ?
ਭਾਜੀ ਕਰੀ ਕੀ ਜਾਂਦੇ ਹੋ, ਮਿੰਤਰਾ ਦਾ ਭੁਲੇਖੇ ਨਾਲ ਹੀ ਖੋਲਤਾ ਹਾ।
ਮੈਂ ਕਿਹਾ ਜੇ ਕਹਿ ਤਾ ਤਾਂ ਕਹਿ ਤਾ, ਗਿਆਰਾਂ ਸੌ ਦਾ ਮਤਲਬ ਗਿਆਰਾਂ ਸੌ ਫ੍ਰੀ ਵੀ ਦੇ ਦਾਂਗੇ।
ਭਾਜੀ ਫ੍ਰੀ ਦੇ ਦਿਓ, ਫ੍ਰੀ ਦੇ ਦਿਓ।
ਬਸ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ, ਉਸ ਭੈਣ ਭਰਾ ਦੇ ਘਰ ਫ੍ਰੀ ਟੋਟਲ ਸੂਟ ਇਹ ਪਹੁੰਚੂਗਾ, ਕੋਈ ਪੈਸਾ ਨਹੀਂ ਲਿੱਤਾ ਜਾਊਗਾ।
ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੰਗੇ ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਤੁਸੀਂ ਕਰ ਦਿਓ, ਭਾਵੇਂ ਤੁਸੀਂ ਕਰ ਦਿਓ, ਭਾਵੇਂ ਤੁਸੀਂ ਕਰ ਦਿਓ, ਜਿਹੜਾ ਵੱਧ ਸ਼ੇਅਰ ਕਰੂ, ਆਹ ਦੇਖ ਲਓ ਟੌਪ ਦਾ ਸੂਟ ਤੁਹਾਡੇ ਘਰ ਬਿਲਕੁਲ ਫ੍ਰੀ ਭੇਜ ਦਿਆਂਗੇ, ਬਿਲਕੁਲ ਫ੍ਰੀ ਭੇਜਾਂਗੇ।
ਇਦਾਂ ਦੇ ਹਜ਼ਾਰਾਂ ਲੱਖਾਂ ਹੀ ਡਿਜ਼ਾਈਨ ਮਿਲ ਜਾਣੇ ਆ। ਤੁਸੀਂ ਸਿਮਰਨ ਵੈਡਿੰਗ ਮਾਲ ਦੇ ਉੱਤੇ ਬੇਫਿਕਰੇ ਹੋ ਕੇ ਆ ਜਾਓ, ਕਿਸੇ ਗੱਲੋਂ ਵੀ ਵਰੀ ਕਰਨ ਦੀ ਲੋੜ ਨਹੀਂ ਹੈਗੀ। ਚਾਹੇ ਤੁਸੀਂ ਆਨਲਾਈਨ ਆਰਡਰ ਕਰਨਾ, ਨੀਚੇ ਲਿਖੇ ਨੰਬਰਾਂ ਦੇ ਉੱਤੇ ਕਾਲ ਕਰੋ, WhatsApp ਦੇ ਮਾਧਿਅਮ ਦੇ ਰਾਹੀਂ ਚਾਹੇ ਵੀਡੀਓ ਕਾਲ ਦੇ ਮਾਧਿਅਮ ਦੇ ਰਾਹੀਂ, ਹਰ ਇੱਕ ਚੀਜ਼ ਮਿਲ ਜਾਣੀ ਆ ਤੁਹਾਨੂੰ, ਕਿਸੇ ਵੀ ਗੱਲੋਂ ਪਰਵਾਹ ਨਹੀਂ ਕਰਨੀ ਹੈਗੀ।
ਪਰ ਤੁਹਾਨੂੰ ਬਾਰ-ਬਾਰ ਅਸੀਂ ਇਹ ਇੱਕ ਬੇਨਤੀ ਕਰੀ ਜਾਂਦੇ ਆ ਵੀ ਜਿਹੜਾ ਪਹਿਲਾਂ ਸਾਨੂੰ ਸਕਰੀਨਸ਼ਾਟ ਭੇਜ ਦੂਗਾ, ਜਿਹੜਾ ਪਹਿਲਾਂ ਫੋਟੋ ਭੇਜ ਦੂਗਾ, ਉਹਦੇ ਘਰ ਇਹ ਸੂਟ ਆਉਣੇ ਆ। ਜੇ ਤੁਸੀਂ ਲੇਟ ਹੋ ਗਏ ਸਾਨੂੰ ਸਕਰੀਨਸ਼ਾਟ ਭੇਜਣ 'ਚ, ਜਿਹਨੇ ਸਾਨੂੰ ਪਹਿਲਾਂ ਸਕਰੀਨਸ਼ਾਟ ਭੇਜਤਾ ਅਸੀਂ ਉਹਨਾਂ ਨੂੰ ਸੂਟ ਦੇ ਦੇਣਾ। ਸੋ ਮਤਲਬ ਜਲਦੀ ਜਲਦੀ ਭੇਜੀ ਜਾਓ।
ਚੈੱਕ ਕਰ ਲਓ, ਚੰਮ ਚਮਾਂਦੇ ਸੂਟ ਆ, ਚੰਮ ਚਮਾਂਦੇ। ਗਿਆਰਾਂ ਗਿਆਰਾਂ ਸੌ ਰੁਪਏ ਦੁਪੱਟੇ ਨਹੀਂ ਮਿਲਣੇ, ਅਸੀਂ ਗਿਆਰਾਂ ਗਿਆਰਾਂ ਸੌ ਰੁਪਏ ਪੂਰੇ ਸੂਟ ਦੇ ਰਹੇ ਆ। ਚੈੱਕ ਕਰੋ ਦੁਪੱਟੇ ਏਦਾਂ ਦੇ ਚੌੜੇ ਚੌੜੇ ਭਾਰੇ ਭਾਰੇ ਦੁਪੱਟੇ ਆ, ਕੋਈ ਕਿਹੜਾ ਸੋਚ ਲੂਗਾ ਗਿਆਰਾਂ ਸੌ ਦਾ ਕਿਸੇ ਨੇ ਦੁਪੱਟਾ ਵੀ ਨਹੀਂ ਦੇਣਾ, ਗਿਆਰਾਂ ਸੌ ਪੂਰਾ ਸੂਟ ਦੇ ਰਹੇ ਆ।
ਜਿਹੜੇ ਵੱਡੇ ਵੱਡੇ ਫੈਕਟਰੀਆਂ ਵਾਲੇ, ਮਿੱਲਾਂ ਵਾਲੇ, ਹੋਲਸੇਲਰ ਛਾਤੀਆਂ ਠੋਕਦੇ ਵੀ ਸਾਡੇ ਤੋਂ ਸਸਤਾ ਕੋਈ ਦੇ ਕੇ ਦਿਖਾਵੇ, ਆਹ ਦੇਖੋ ਦਈ ਜਾਂਦੇ ਆ ਤੁਹਾਡੇ ਤੋਂ ਸਸਤਾ। ਇੱਥੇ ਲੋਕਾਂ ਦੇ ਫਾਇਦੇ ਹੁੰਦੇ ਆ, ਫਾਇਦੇ ਜੀ। ਆਹ ਵੀ ਤੁਸੀਂ ਚੈੱਕ ਕਰੋ ਹਨਾ, ਦੁਪੱਟੇ ਵੀ ਚੈੱਕ ਕਰੀ ਜਾਓ, ਸੂਟ ਵੀ ਚੈੱਕ ਕਰੀ ਜਾਓ, ਬਹਿ ਜਾ ਬਹਿ ਜਾ ਬਹਿ ਜਾ ਕਰਾਈ ਪਈ ਆ।
ਖੋਲੋ ਖੋਲੋ ਭਾਈ, ਇਹ ਦੁਪੱਟਾ ਹੀ ਬਹੁਤ ਸੋਹਣਾ ਨਾਲ ਦਾ।
ਹੁਣ ਬਾਜ਼ਾਰਾਂ 'ਚ ਜਾ ਕੇ ਲੱਖ ਲੱਖ ਰੁਪਈਆ ਨਾ ਲਾਓ, ਬਾਰ-ਬਾਰ ਕਹਿਣਾ, ਇੱਕੀ ਸੂਟਾਂ ਦੇ ਉੱਤੇ ਲੱਖ ਲੱਖ ਰੁਪਈਆ ਨਾ ਖਰਚੋ। ਜਿਹੜਾ ਇੱਕ ਲੱਖ ਦਾ ਕੱਪੜਾ ਲੈਣਾ ਗਾਰੰਟੀ ਨਾਲ ਇਥੋਂ ਵੀਹ ਹਜ਼ਾਰ ਦਿੰਦੇ ਆ, ਜਿਹੜੇ ਮਰਜ਼ੀ ਵੀਹ ਸੂਟ ਚੱਕ ਕੇ ਲੈ ਜਾਓ। ਇਹ ਉੱਦਾਂ ਬਾਜ਼ਾਰ ਦਾ ਰੇਟ ਲੱਖ ਸਵਾ ਲੱਖ ਆ, ਪਰ ਸਰਦਾਰ ਜੀ ਕੋਲ ਆ ਜਾਓ, ਇੱਕ ਸੂਟ ਗਿਆਰਾਂ ਸੌ ਦਾ, ਪੰਜ ਸੂਟ ਇਕਵੰਜਾ ਸੌ ਦੇ, ਦਸ ਸੂਟ ਦਸ ਹਜ਼ਾਰ ਦੇ, ਇੱਕੀ ਸੂਟ ਵੀਹ ਹਜ਼ਾਰ ਦੇ ਦੇਣੇ ਆ। ਠੋਕ ਕੇ ਫੁਲਕਾਰੀਆਂ ਵਾਲੇ ਸੂਟ, ਭਾਵੇਂ ਵਿਆਹਾਂ ਸ਼ਾਦੀਆਂ ਤੇ ਚੱਲ ਜਾਓ, ਭਾਵੇਂ ਜਾਗੋਆਂ ਪਾਰਟੀਆਂ ਤੇ ਚੱਲ ਜਾਓ, ਭਾਵੇਂ ਚੱਲ ਜਾਓ ਜਿੱਥੇ ਮਰਜ਼ੀ, ਬਹਿ ਬਹਿ ਕਰਾ ਦੀ। ਸਿਮਰਨ ਵੈਡਿੰਗ ਮਾਲ ਜਲੰਧਰ ਸਰਦਾਰ ਜੀ ਦੁਕਾਨ ਤੇ ਆ ਜਾਓ ਛੇਤੀ। ਸੋ ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰਤਾ, ਸ਼ਰਾਰਾ ਸੂਟ ਲੈਣਾ, ਕੁੜੀਆਂ ਕਹਿੰਦੀਆਂ ਸ਼ਰਾਰਾ ਸੂਟ ਦੇਖੋ ਕਿੰਨਾ ਸੋਹਣਾ ਕੰਮ ਕੀਤਾ, ਬੜਾ ਯੈਂਕੀ ਕੰਮ। ਆਹ ਸ਼ਰਾਰਾ ਇਹ ਬਾਜ਼ਾਰ ਦੇ ਵਿੱਚ ਮੈਂ ਬਾਰ-ਬਾਰ ਰੌਲਾ ਪਾ ਰਿਹਾ, ਅੱਠ ਅੱਠ, ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ, ਪਰ ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਗਿਆਰਾਂ ਸੌ ਦੇ ਵਿੱਚ। ਆਹ ਚੀਜ਼ ਚੈੱਕ ਕਰ ਲਓ ਭਾਜੀ। ਵੈਸੇ ਨਾ ਇਹ ਸੋਚ ਨਹੀਂ ਸਕਦੇ ਨਾ, ਹੋਲਸੇਲ ਵੀ ਅੱਜ ਡਿੱਗਦੇ ਹੋਣੇ ਗਸ਼ ਖਾ ਖਾ ਕੇ।
ਹੋਲਸੇਲਰਾਂ ਤੇ ਮੈਨੂਫੈਕਚਰਾਂ ਦੀ ਸੋਚ ਤੋਂ ਪਰੇ ਪ੍ਰਾਈਸ ਰੇਂਜ ਆ ਸਾਡੇ ਸਿਮਰਨ ਵੈਡਿੰਗ ਮਾਲ ਸਟੋਰ ਦੀਆਂ, ਤੇ ਕਲਰ ਆਪਸ਼ਨਾਂ ਸਾਡੇ ਸਿਮਰਨ ਵੈਡਿੰਗ ਮਾਲ ਦੇ ਵਰਲਡ ਵਾਈਡ ਫੇਮਸ ਆ, ਹੈਰਾਨਗੀ ਕਰਨ ਵਾਲੇ ਕਲਰ ਕੰਬੀਨੇਸ਼ਨ। ਤੁਸੀਂ ਘਰੋਂ ਤੁਰ ਪਏ ਆ, ਸਿਮਰਨ ਵੈਡਿੰਗ ਮਾਲ ਦੇ ਅੱਖਾਂ ਮੀਟ ਕੇ ਆ ਜਾਓ, ਇਦਾਂ ਦੀਆਂ ਵੈਰਾਈਟੀਆਂ ਦੇ ਦੇਣੀਆਂ ਤੁਹਾਡੀ ਸੋਚ ਤੋਂ ਪਰੇ ਹੋਣਗੀਆਂ ਇਦਾਂ ਦੀਆਂ ਪ੍ਰਾਈਸ ਰੇਂਜਾਂ ਦੇ ਵਿੱਚ। ਕਮਾਲ ਕਰਤੀ ਆ। ਦੇਖੋ, ਚੈੱਕ ਕਰੋ, ਘੇਰੇ ਕਟਵਰਕ ਦੇ ਵਿੱਚ, ਦੁਪੱਟੇ ਪਿਓਰ ਚਿਨੌਨ ਸ਼ਿਫੋਨ ਦੇ ਵਿੱਚ।
ਦੇਖੋ, ਵੀਡੀਓ ਬਹੁਤ ਲੰਬੀ ਹੋਈ ਜਾਂਦੀ ਆ, ਇੱਕ ਵੀਡੀਓ ਦੇ ਵਿੱਚ ਸਾਰੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ। ਬਾਰ-ਬਾਰ ਤੁਹਾਨੂੰ ਇਸ ਲਈ ਸੱਦਾ ਦੇ ਰਹੇ ਹਾਂ ਬਈ ਇੱਥੇ ਆ ਜਾਓ, ਚੁੱਪ ਕਰਕੇ ਇੱਥੇ ਆ ਜਾਓ, ਤੁਹਾਡੇ ਫਾਇਦੇ ਹੋਣੇ ਬਹੁਤ ਵੱਡੇ। ਬ੍ਰੈਂਡਰਥ ਰੋਡ ਤੇ ਆਉਣਾ ਤੁਸੀਂ, ਜਲੰਧਰ ਸ਼ਹਿਰ ਆਉਣਾ, ਸਿਮਰਨ ਵੈਡਿੰਗ ਮਾਲ ਆਉਣਾ ਤੁਸੀਂ, ਜਿਹੜਾ ਨਾਚ ਸਿਨੇਮੇ ਤੋਂ ਸਿੱਧੇ ਵੜੋ, ਪੰਜ ਚਾਰ ਦੁਕਾਨਾਂ ਲੰਘ ਕੇ ਸੱਜੇ ਹੱਥ ਸਿਮਰਨ ਵੈਡਿੰਗ ਮਾਲ। ਇੱਥੇ ਬਹੁਤ ਠੱਗਾ ਠੋਰੀ ਚੱਲਦਾ, ਕੋਈ ਕਹਿੰਦਾ ਮੈਂ ਸਰਦਾਰ ਜੀ, ਕੋਈ ਕਹਿੰਦਾ ਮੈਂ ਸਰਦਾਰ ਜੀ। ਗੱਲ ਨੋਟ ਕਰ ਲਓ, ਜਿੱਥੇ ਆ ਸਰਦਾਰ ਜੀ ਬੈਠੇ ਆ, ਚੈੱਕ ਕਰ ਲਓ, ਉਸ ਦੁਕਾਨ ਤੇ ਆ ਜਾਓ, ਫਾਇਦੇ ਲੈ ਜਾਓ। ਆ ਚੀਜ਼ਾਂ ਇੱਦਾਂ ਦਸ ਦਸ ਹਜ਼ਾਰ ਵਾਲੇ ਸੂਟ ਗਿਆਰਾਂ ਗਿਆਰਾਂ ਸੌ ਚ ਚੱਕ ਲਓ ਫਾਇਦਾ। ਤੁਹਾਨੂੰ ਇੱਕ ਵਾਰੀ ਫੇਰ ਯਾਦ ਕਰਾ ਦਿੰਦਾ ਵੀ ਜਿਹੜਾ ਪਹਿਲਾ ਸਕਰੀਨਸ਼ਾਟ ਭੇਜ ਦੂ, ਪਹਿਲਾਂ ਦੁਕਾਨ ਤੇ ਆ ਜਾਊ, ਉਹਨਾਂ ਨੂੰ ਇਹ ਵੈਰਾਈਟੀ ਮਿਲਣੀ। ਜੇ ਤੁਸੀਂ ਕਹੋਗੇ ਚਾਰ ਦਿਨ ਬਾਅਦ ਜਾਣਾ, ਪੰਜ ਦਿਨ ਬਾਅਦ ਜਾਣਾ, ਮੁੜ ਕੇ ਕੁਛ ਨਹੀਂ ਮਿਲਣਾ। ਇਹ ਸੇਲ ਆ, ਇਹ ਭਾਵੇਂ ਇੱਕ ਘੰਟੇ 'ਚ ਵਿਕ ਜਾਣ, ਭਾਵੇਂ ਦਸਾਂ ਦਿਨਾਂ 'ਚ ਵਿਕ ਜਾਣ, ਮਤਲਬ ਛੇਤੀ ਛੇਤੀ ਆ ਜਾਓ ਜੇ ਫਾਇਦੇ ਲੈਣੇ ਆ। ਸਿਮਰਨ ਵੈਡਿੰਗ ਮਾਲ, ਨੰਬਰ ਸਕਰੀਨ ਤੇ ਆ, ਐਡਰੈਸ ਵੀ ਸਕਰੀਨ ਤੇ ਆ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਜਲੰਧਰ।